ਸ਼ਹੀਦ ਹੁੰਦਾ ਰਿਹਾ, ਅਠਾਰਾਂ ਸੌ ਛਿਆਲੀ ਸਿੱਖ ਸ਼ਹੀਦ ਹੁੰਦਾ ਰਿਹਾ, ਉੱਨੀ ਸੌ ਛਿਆਲੀ ਸਿੱਖ ਸ਼ਹੀਦ ਹੋਇਆ। ਅੱਜ ਫੇਰ ਸਾਰੀ
ਇਕੱਲੇ ਲੜਨਾ ਜਾਂ ਯੁੱਧ ਕਰਨਾ ਨਹੀਂ, ਇਹ ਸਾਡੇ ਲਈ ਇੱਕ ਪੂਜਨੀਕ ਹਥਿਆਰ ਹੈ। ਤੇ ਇੱਕ ਗੱਲ ਮੈਂ ਬੀਬੀ ਨੂੰ ਕਹਿਣਾ ਚਾਹੁੰਦਾ, ਜੇ ਸੋਹਣੇ ਅੱਖਰਾਂ ਦੇ ਵਿੱਚ ਉਹ ਸਾਰੀ ਚੀਜ਼ ਵਾਪਸ ਨਹੀਂ ਲੈਂਦੀ, ਬੀਬੀ ਤੂੰ ਚਿੰਤਾ ਨਾ ਕਰ, ਤੂੰ ਛਾਤੀ ਲੈ ਕੇ ਖੜੀ ਹੋ, ਤੈਨੂੰ ਵੱਢਾਂਗੇ ਕਿਰਪਾਨ ਦੇ ਨਾਲ, ਤੈਨੂੰ ਗੋਲੀ ਨਹੀਂ ਮਾਰਦਾ ਕੋਈ।
ਸਤਾਰਾਂ ਸੌ ਛਿਆਲੀ ਸਿੱਖ ਸ਼ਹੀਦ ਹੁੰਦਾ ਰਿਹਾ, ਅਠਾਰਾਂ ਸੌ ਛਿਆਲੀ ਸਿੱਖ ਸ਼ਹੀਦ ਹੁੰਦਾ ਰਿਹਾ, ਉੱਨੀ ਸੌ ਛਿਆਲੀ ਸਿੱਖ ਸ਼ਹੀਦ ਹੋਇਆ। ਅੱਜ ਫੇਰ ਸਾਰੀ ਕੌਮ ਸ਼ਹੀਦ ਹੋ ਰਹੀ ਹੈ। ਇਹ ਆਪਣਾ ਕੰਮ ਕੇਵਲ ਸ਼ਹੀਦ ਕਰਾਉਣਾ ਹੈ।
ਵੀ ਅੰਮ੍ਰਿਤ ਬਾਟੇ ਚੋਂ ਚਿੜੀਆਂ ਲੜੀਆਂ ਬਾਜ ਨਾਲ ਜਾ ਕੇ, ਪਰ ਚੱਠਾ ਸਤਿਗੁਰ ਦਾ ਵੈਰੀ ਬਹਿ ਗਿਆ ਮੌਤ ਗਲ ਲਾ ਕੇ। ਸ਼ੇਰਾਂ ਦੀ ਕੌਮ ਤਸੀਹੇ ਝੱਲੇ ਜਾਂ ਪਹੀ ਚੱਲੇ ਨਾ ਮੁੱਖ ਚੋਂ ਸੀ ਨੂੰ।